ਇਸ ਏਰੀਏ ਦੇ ਇਧਰਲੇ ਪਾਸੇ ਜਿਹੜੇ 15 ਤੋਂ 16 ਪਿੰਡ ਆ, ਅਗਸਤ ਦੇ ਵਿੱਚ ਹੜ੍ਹ ਆਉਂਦਾ ਔਰ ਵੱਡੀ ਤਬਾਹੀ ਇਸ ਏਰੀਏ ਦੇ ਵਿੱਚ ਮੱਚ ਜਾਂਦੀ ਹੈ। ਦੂਹਰੀ ਮਾਰ ਪਈ ਆ, ਪਹਿਲਾਂ ਝੋਨਾ ਖਤਮ ਕਰ ਦਿੱਤਾ, ਉਸ ਤੋਂ ਬਾਅਦ ਦੇ ਵਿੱਚ ਖਰਚਾ ਹੁਣ ਆਪ ਦੇ ਵੱਲੋਂ ਇਹਨਾਂ ਵੀਰਾਂ ਦੇ ਵੱਲੋਂ ਕੀਤਾ ਜਾ ਰਿਹਾ ਔਰ ਆਪਣੇ ਜ਼ਮੀਨਾਂ ਦੀ ਸਫਾਈ ਆ ਜਿਹੜੀ ਆਪਣੇ ਪੈਸੇ ਦੇ ਨਾਲ ਕੀਤੀ ਜਾ ਰਹੀ ਆ। ਬਹੁਤ ਸਾਰੇ ਸਿੰਗਰ ਵੀ ਅੱਗੇ ਆਏ ਸੀ, ਚਾਹੇ ਉਹਨਾਂ ਨੇ ਕਿਹਾ ਸੀ ਕਿ ਪਿੰਡ ਗੋਦ ਲਵਾਂਗੇ, ਕੋਈ 10 ਪਿੰਡ ਗੋਦ ਲਊਗਾ, ਕੋਈ 15 ਪਿੰਡ ਗੋਦ ਲਊਗਾ।
ਗੋਦ ਵਾਲੇ ਤੇ ਇੱਕ ਦਿਨ ਬਾਬਾ ਹਾਕਮ ਸਿੰਘ ਹੋਣੀ ਆ ਸਰਹਾਲੀ ਸਾਹਿਬ ਵਾਲੇ ਜਿਹੜੇ ਸੰਪਰਦਾ ਵਾਲੇ, ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਯਾਰ ਵੀਡੀਓ ਵਾਡੀਓ ਪਾ ਕੇ ਕਹੋ ਵੀ ਜਿਨ੍ਹਾਂ ਨੇ ਗੋਦ ਲਏ ਆ ਪਿੰਡ। ਉਦੋਂ ਤੇ ਮੀਡੀਆ ਦੇ ਵਿੱਚ ਬੜਾ ਕਹਿਤਾ ਵੀ ਅਸੀਂ ਗੋਦ ਬੜੇ ਲੈ ਲਏ ਆ, ਪਰ ਜੇ ਹੁਣ ਗੋਦ ਨਹੀਂ ਲਾਉਣੇ ਤੇ ਮਤਲਬ ਕੁਝ ਕਰਨਾ ਨਹੀਂਗਾ ਤੇ ਗੋਦ ਚੋਂ ਬਾਹਰ ਹੀ ਚੁੱਕ ਕੇ ਸੁੱਟ ਦਿਓ। ਉਹ ਮੀਡੀਆ ਦੇ ਵਿੱਚ, ਅਖਬਾਰਾਂ ਦੇ ਵਿੱਚ ਤੇ ਬੜਾ ਉਦੋਂ ਹੋ ਹੱਲਾ ਹੋਇਆ ਵੀ ਇੰਨੇ ਪਿੰਡ ਅਸੀਂ ਗੋਦ ਲੈ ਲਏ ਇੱਥੇ ਬੜਿਆਂ ਨੇ, ਕਈ ਜਥੇਬੰਦੀਆਂ ਨੇ ਵੀ ਇਦਾਂ ਕਿਹਾ। ਸੰਗਤ ਪੈਸਾ ਖਾਲਸਾ ਏਡ ਨੂੰ ਦੇ ਰਹੀ ਇਸੇ ਕਰਕੇ ਹੜ੍ਹ ਪੀੜਤਾਂ ਵਾਸਤੇ, ਪਰ ਸਾਡੇ ਤੇ ਲੱਗ ਨਹੀਂ ਰਿਹਾ।
ਜੀ।
ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰ, ਬਹੁਤ ਬਹੁਤ ਦੇ ਰਹੀ।
ਇਹ ਸੰਗਤ ਖਾਲਸਾ ਏਡ ਨੂੰ ਪੈਸਾ ਦੇ ਰਹੀ ਆ, ਤੁਹਾਡੇ ਤੱਕ ਨਹੀਂ ਪਹੁੰਚ ਰਿਹਾ। ਅਖਬਾਰਾਂ ਦੀਆਂ ਸੁਰਖੀਆਂ ਬਣ ਗਈਆਂ ਪਰ ਤੁਹਾਡੇ ਕੋਲੇ ਕੋਈ ਆਇਆ ਨਹੀਂ।
ਉਹ ਸੁਰਖੀਆਂ ਉੱਥੇ ਸੁਰਖੀਆਂ ਬਣੀਆਂ ਅਖਬਾਰਾਂ ਦੀਆਂ, ਇੱਥੇ ਗਰਾਊਂਡ ਜ਼ੀਰੋ ਤੇ ਕਿਸੇ ਨੇ ਨਹੀਂ ਪਹੁੰਚਣਾ। ਅਸੀਂ ਕਹਿੰਦੇ ਵੀ ਜਿਹੜਾ ਕੋਈ ਵੀਰ ਭਰਾ ਗੋਦ ਲੈਂਦਾ ਨਾ, ਉਹ ਇੱਥੇ ਗਰਾਊਂਡ ਜ਼ੀਰੋ ਤੇ ਆਣ ਕੇ ਵੇਖੇ ਵੀ ਅਸੀਂ ਆਹ ਪਿੰਡ ਗੋਦ ਲਏ ਆ। ਅਖਬਾਰਾਂ ਤੇ ਟੀਵੀਆਂ ਤੇ ਬਹੁਤ ਕੁਛ ਕੀਤੀ ਜਾਂਦੇ, ਪਰ ਇੱਥੇ ਕੋਈ ਨਹੀਂ ਪਹੁੰਚਦਾ ਗਾ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਜ਼ਿਲ੍ਹਾ ਕਪੂਰਥਲਾ ਦੇ ਬਾਹੂਪੁਰ ਮੰਡ ਪਿੰਡ ਦੇ ਵਿੱਚ, ਤਹਿਸੀਲ ਸੁਲਤਾਨਪੁਰ ਲੋਧੀ ਰਹਿ ਜਾਂਦਾ। ਸਾਰਾ ਏਰੀਆ ਜਿਹੜਾ ਇਹ ਸੁਲਤਾਨਪੁਰ ਲੋਧੀ ਦਾ ਪਾ ਜਾਂਦਾ ਔਰ ਬਾਹੂਪੁਰ ਮੰਡ ਪਿੰਡ ਹੋਵੇ, ਬਾਹੂਪੁਰ ਜਦੀਦ ਪਿੰਡ ਹੋਵੇ, ਇਸ ਏਰੀਏ ਦੇ ਇਧਰਲੇ ਪਾਸੇ ਜਿਹੜੇ 15 ਤੋਂ 16 ਪਿੰਡ ਆ, ਅਗਸਤ ਦੇ ਵਿੱਚ ਹੜ੍ਹ ਆਉਂਦਾ ਔਰ ਵੱਡੀ ਤਬਾਹੀ ਇਸ ਏਰੀਏ ਦੇ ਵਿੱਚ ਮੱਚ ਜਾਂਦੀ ਹੈ। 15 ਤੋਂ 16 ਪਿੰਡ ਪ੍ਰਭਾਵਿਤ ਹੁੰਦੇ ਆ ਔਰ ਆਰਥਿਕ ਤੌਰ ਤੇ ਲੋਕਾਂ ਦਾ ਨੁਕਸਾਨ ਹੁੰਦਾ, ਉੱਥੇ ਮਾਨਸਿਕ ਤੌਰ ਤੇ ਲੋਕਾਂ ਦਾ ਨੁਕਸਾਨ ਹੁੰਦਾ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕੈਮਰੇ ਦੀ ਅੱਖ ਦੇ ਰਾਹੀਂ ਕਿ ਹੁਣ ਇੱਥੇ ਜਿਹੜੀ ਕਿਤੇ ਨਾ ਕਿਤੇ ਕਣਕ ਦੀ ਜਿਹੜੀ ਬਿਜਾਈ ਆ ਉਹ ਹੋ ਰਹੀ ਆ ਜਾਂ ਕਣਕ ਦੀ ਬਿਜਾਈ ਹੋ ਚੁੱਕੀ ਆ। ਜਿਹੜੀਆਂ ਆਹ ਜ਼ਮੀਨਾਂ ਹੈਗੀਆਂ ਨੇ ਇਹਨਾਂ ਨੂੰ ਪੱਟਣਾ ਬਹੁਤ ਮੁਸ਼ਕਲ ਸੀਗਾ। ਅਸੀਂ ਸਾਡੇ ਨਾਲ ਵੀਰ ਵੀ ਇੱਥੇ ਹੈਗੇ ਆ, ਪਿੰਡ ਦੇ ਮੋਹਤਬਰ ਸੱਜਣ ਸਾਡੇ ਨਾਲ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਲੋਕ ਇਹਨਾਂ ਨੇ ਸਾਨੂੰ ਦੱਸਿਆ ਕਿ ਆਪਣੀ ਪੱਧਰ ਤੇ ਲੋਕ ਖਰਚਾ ਕਰਕੇ, ਕਿਉਂਕਿ ਦੂਹਰੀ ਮਾਰ ਪਈ ਆ, ਪਹਿਲਾਂ ਝੋਨਾ ਖਤਮ ਕਰ ਦਿੱਤਾ, ਉਸ ਤੋਂ ਬਾਅਦ ਦੇ ਵਿੱਚ ਖਰਚਾ ਹੁਣ ਆਪ ਦੇ ਵੱਲੋਂ ਇਹਨਾਂ ਵੀਰਾਂ ਦੇ ਵੱਲੋਂ ਕੀਤਾ ਜਾ ਰਿਹਾ ਔਰ ਆਪਣੇ ਜ਼ਮੀਨਾਂ ਦੀ ਸਫਾਈ ਆ ਜਿਹੜੀ ਆਪਣੇ ਪੈਸੇ ਦੇ ਨਾਲ ਕੀਤੀ ਜਾ ਰਹੀ ਆ। ਔਰ ਪਿੰਡ ਦੇ ਸੂਝਵਾਨ ਲੋਕ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਜੀ ਖਾਲਸਾ ਜੀ, ਜਿਵੇਂ ਸਾਨੂੰ ਤੁਸੀਂ ਆਫ the record ਵੀ ਦੱਸਿਆ ਸੀਗਾ ਕਿ ਇੱਧਰ ਇਸ ਏਰੀਏ 'ਚ ਬਹੁਤ ਸਾਰਾ ਨੁਕਸਾਨ ਹੋਇਆ ਸੀ, 15 ਤੋਂ 16 ਮਿੰਟ ਨੁਕਸਾਨੇ ਗਏ ਸੀ, ਪਰ ਹੁਣ ਉਦੋਂ ਵੱਡੀ ਦੂਜੀ ਮਾਰ ਹੈ ਕਿ ਲੋਕ ਆਪਣੇ ਵੱਲੋਂ ਖਰਚਾ ਕਰਕੇ ਹੀ ਇਹ ਜ਼ਮੀਨਾਂ ਦੀ ਸਫਾਈ ਕਰ ਰਹੇ ਆ।
ਬਿਲਕੁਲ ਜੀ, ਅਜੇ ਤੱਕ ਤਾਂ ਜਿਹੜਾ ਕੁਝ ਨਾ ਆਮ ਜਿਹੜੇ ਸੰਗਤ ਆ ਨਗਰਾਂ ਤੋਂ, ਪਿੰਡਾਂ ਤੋਂ, ਜਿੱਦਾਂ ਹਰਿਆਣੇ ਤੋਂ ਆ ਗਏ, ਕੁਝ ਵੀਰਾਂ ਨੇ ਸਾਨੂੰ ਬੀਜ ਲਿਆ ਕੇ ਦਿੱਤਾ, ਕੁਝ ਵੀਰਾਂ ਨੇ ਕੁਝ ਮਤਲਬ ਮੰਨ ਲਓ 10% ਹਿੱਸੇ ਦੇ ਵਿੱਚ ਜਿਹੜੀ DAP ਖਾਦ ਦਿੱਤੀ।
ਜੀ। ਹੂੰ ਜੀ।
ਬਾਕੀ ਜਿਹੜਾ ਖਰਚਾ ਵਾ, ਚਾਹੇ ਡੀਜ਼ਲ ਦਾ, ਚਾਹੇ ਜ਼ਮੀਨਾਂ ਨੂੰ ਪੱਧਰਾ ਕਰਨ ਦਾ, ਟਰੈਕਟਰਾਂ ਦਾ, ਚਾਹੇ ਆਪਣੀ ਖਾਦ ਦਾ, ਚਾਹੇ ਬੀਜ ਦਾ, ਇਹ ਵੱਡੇ ਪੱਧਰ 'ਤੇ ਜਿਹੜੇ ਆਪਣੇ ਆਪ ਹੀ ਜਿਹੜੀ ਸੰਗਤ ਆਪਣੇ ਇੱਥੋਂ ਦੇ ਏਰੀਏ ਦੇ ਬਾਸ਼ਿੰਦੇ ਆ, ਇਹ ਕਰ ਰਹੇ ਆ।
ਹੂੰ ਜੀ।
ਹਾਲ ਦੀ ਘੜੀ ਜਿਹੜੀ ਆ ਉਹ ਮਦਦ ਨਹੀਂ ਹੋ ਰਹੀ।
ਹੂੰ ਜਿਵੇਂ ਬਹੁਤ ਸਾਰੇ ਸਿੰਗਰ ਵੀ ਅੱਗੇ ਆਏ ਸੀ, ਚਾਹੇ ਉਹਨਾਂ ਨੇ ਕਿਹਾ ਸੀ ਕਿ ਪਿੰਡ ਗੋਦ ਲਵਾਂਗੇ, ਕੋਈ 10 ਪਿੰਡ ਗੋਦ ਲਊਗਾ, ਕੋਈ 15 ਪਿੰਡ ਗੋਦ ਲਊਗਾ। ਤੁਹਾਡਾ ਪਿੰਡ ਵੀ ਕਿਸੇ ਸਿੰਗਰ ਨੇ ਗੋਦ ਲਿਆ ਸੀਗਾ?
ਨਹੀਂ, ਸਾਡੇ ਏਰੀਏ ਦੇ ਵਿੱਚ ਨਹੀਂ ਸੀ ਇੱਦਾਂ ਮਤਲਬ ਹੋਇਆ।
ਹੂੰ
ਮਨਕੀਰਤ ਔਲਖ ਇੱਥੇ ਆਇਆ ਸੀਗਾ, ਪਸਨ ਕਦੀਮ ਪਿੰਡ ਆ, ਉੱਥੇ ਇੱਕ ਮਤਲਬ ਇੱਧਰੋਂ ਘਰ ਢੱਠਿਆ ਸੀਗਾ ਤੇ ਉਹਦੀ ਇੱਕ ਬੇਟੀ ਸੀ, ਉਹਨਾਂ ਦੇ ਨਾਲ ਪਤਾ ਨਹੀਂ 3 ਕਿ 4 ਲੱਖ ਰੁਪਈਆ ਉਹਨੂੰ ਦੇ ਕੇ ਗਿਆ ਸੀ, ਜਾਂ 10 ਟਰੈਕਟਰ ਉਹਨਾਂ ਨੇ ਦਿੱਤੇ ਸੀ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲਿਆਂ ਨੂੰ, 10 ਕੇ 11 ਟਰੈਕਟਰ ਉਹਨਾਂ ਨੂੰ ਉਹ ਦੇ ਕੇ ਗਏ ਸੀ।
ਜੀ। ਹੂੰ ਹੂੰ ਹੂੰ
ਤੇ ਉਸ ਤੋਂ ਉਪਰੰਤ ਜਿਹੜਾ ਵਾ ਹੋਰ ਆਏ ਬੜੇ ਸੀਗੇ, ਪਰ ਕਲਾਕਾਰਾਂ ਨੇ ਇੱਥੇ ਮੇਰੇ ਹਿਸਾਬ ਨਾਲ ਸਾਡੀ ਕੋਈ ਮਦਦ ਨਹੀਂ ਕੀਤੀ, ਸਾਡੇ ਏਰੀਏ 'ਚ ਨਹੀਂ ਕੀਤੀ।
ਹੂੰ ਹੂੰ ਜਿਹੜੇ ਕਹਿੰਦੇ ਸੀ ਪਿੰਡ ਗੋਦ ਲਵਾਂਗੇ, ਫਿਰ ਗਰਾਊਂਡ ਲੈਵਲ ਤੇ ਸੱਚਾਈ ਨਹੀਂ ਆ ਉਹ?
ਨਹੀਂ, ਗੋਦ ਵਾਲੇ ਤੇ ਇੱਕ ਦਿਨ ਬਾਬਾ ਹਾਕਮ ਸਿੰਘ ਹੋਣੀ ਆ ਸਰਹਾਲੀ ਸਾਹਿਬ ਵਾਲੇ ਜਿਹੜੇ ਸੰਪਰਦਾ ਵਾਲੇ, ਉਹਨਾਂ ਨੇ ਹਾਂ ਕਿਹਾ ਸੀਗਾ ਵੀ ਤੁਸੀਂ ਯਾਰ ਵੀਡੀਓ ਵਾਡੀਓ ਪਾ ਕੇ ਕਹੋ ਵੀ ਜਿਨ੍ਹਾਂ ਨੇ ਗੋਦ ਲਏ ਆ ਪਿੰਡ, ਉਦੋਂ ਤੇ ਮੀਡੀਆ ਦੇ ਵਿੱਚ ਬੜਾ ਕਹਿ ਤਾ ਵੀ ਅਸੀਂ ਗੋਦ ਬੜੇ ਲੈ ਲਏ ਆ, ਪਰ ਜੇ ਹੁਣ ਗੋਦ ਨਹੀਂ ਲਾਉਣੇ ਤੇ ਮਤਲਬ ਕੁਛ ਕਰਨਾ ਨਹੀਂ ਗਾ ਤੇ ਗੋਦ ਚੋਂ ਬਾਹਰ ਹੀ ਚੁੱਕ ਕੇ ਸੁੱਟ ਦਿਓ, ਸਾਨੂੰ ਗੋਦ ਚੋਂ ਬਾਹਰ ਹੀ ਕੱਢ ਦਿਓ।
ਜੀ। ਹੂੰ ਹੂੰ ਹੂੰ
ਪਰ ਉਹ ਆ ਵੀ ਉਹ ਮੀਡੀਆ ਦੇ ਵਿੱਚ, ਅਖਬਾਰਾਂ ਦੇ ਵਿੱਚ ਤੇ ਬੜਾ ਉਦੋਂ ਹੋ ਹੱਲਾ ਹੋਇਆ ਵੀ ਇੰਨੇ ਪਿੰਡ ਅਸੀਂ ਗੋਦ ਲੈ ਲਏ। ਇੱਥੇ ਬੜਿਆਂ ਨੇ, ਕਈ ਜਥੇਬੰਦੀਆਂ ਨੇ ਵੀ ਇੱਦਾਂ ਕਿਹਾ ਵੀ ਅਸੀਂ ਆਹ ਵੀ ਪਿੰਡ ਗੋਦ ਲੈ ਲਿਆ ਜੀ, ਇੱਥੇ ਇੰਨੇ ਸੌ ਕਿੱਲਾ ਅਸੀਂ ਪੱਧਰ ਕਰਾਂਗੇ, ਉਹ ਕਰਾਂਗੇ, ਪਰ ਕੁਛ ਨਹੀਂ ਹੈਗਾ।
ਹੂੰ ਪਰ ਜਿਹਨੇ ਜਥੇਬੰਦੀ ਨੇ ਕਿਹਾ ਸੀ ਜ਼ਮੀਨਾਂ ਦੀ ਪੱਧਰੀਆਂ ਕਰਾਂਗੇ, ਜ਼ਮੀਨਾਂ ਉਹਨਾਂ ਦੀ ਸਾਫ਼ ਸਫਾਈ ਕਰਾਂਗੇ, ਉਹ ਵੀ ਜਥੇਬੰਦੀ ਕਿਉਂ ਨਹੀਂ ਪਹੁੰਚੀ ਹੈਗੀ ਇੱਥੇ?
ਨਹੀਂ, ਉਹ ਅਜੇ ਤਾਂ ਇੱਥੇ ਸਾਡੇ ਕੋਲੇ ਭਾਈ ਅੰਮ੍ਰਿਤਪਾਲ ਗਰੁੱਪ ਸੀਗਾ, ਉਹਨਾਂ ਨੂੰ ਵੀ ਇੱਕ ਦਿਨ ਬਾਬਾ ਚਮਕੌਰ ਸਿੰਘ ਉਹਨਾਂ ਨੂੰ ਫੋਨ ਮੈਂ ਕੀਤਾ ਸੀ ਵੀ ਬਾਬਾ ਜੀ ਤੁਸੀਂ ਉਦੋਂ ਕਿਹਾ ਸੀ ਇੱਕ ਸਾਡਾ ਬੰਨ੍ਹ ਅਸੀਂ ਬਣਾਉਣਾ ਵਾ ਮਤਲਬ ਹੇਠਲੇ ਏਰੀਏ ਨੂੰ, ਤੇ ਕਰੋ ਕਿਰਪਾ ਉੱਥੇ ਆਣ ਕੇ।
ਹੂੰ ਹੂੰ ਹੂੰ
ਉਹ ਕਹਿੰਦੇ ਸੀ ਇਲੈਕਸ਼ਨ 'ਚ ਬੀਜੀ ਆ, ਇਲੈਕਸ਼ਨ ਤੋਂ ਬਾਅਦ ਆਵਾਂਗੇ, ਵੀ ਅਜੇ ਤੱਕ ਆਏ ਨਹੀਂ।
ਹੂੰ
ਚਲੋ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਦੀ ਸਪੋਰਟ ਜੇ ਹੜ੍ਹ ਪੀੜਤਾਂ ਵਾਸਤੇ ਉਹਨਾਂ ਨੂੰ ਹੋਈ ਆ ਵੀ ਉਹਦੇ ਚੋਂ ਕੁਝ ਨਾ ਕੁਝ ਹਿੱਸਾ ਇੱਥੇ ਵੀ ਲਾਓ, ਕਿਉਂਕਿ ਇੱਥੇ ਸੰਗਤ ਨੇ ਇੰਨਾ ਮਾਣ ਬਖਸ਼ਿਆ ਵੀ ਗੱਲਾਂ ਪਰੇ ਹੋਈਆਂ, ਪਰ ਸਾਨੂੰ ਇੱਥੇ ਗਰਾਊਂਡ ਲੈਵਲ 'ਤੇ ਉਹਨਾਂ ਦਾ ਕੋਈ ਏਡਾ ਕੰਮ ਨਹੀਂ ਦਿਸਿਆ, ਕਿਉਂਕਿ ਜਿਹੜੇ ਸਾਡੇ ਇੱਥੋਂ ਦੇ ਵੀਰ ਆ ਉਹ ਥੋੜ੍ਹਾ ਬਹੁਤ ਜਿਹੜਾ ਵਾ ਮਤਲਬ ਆਪਣੇ ਲੈਵਲ 'ਤੇ ਜਿੰਨਾ ਕੁ ਉਹਨਾਂ ਦੀ ਪਾਵਰ ਹੋਊਗੀ ਉਹ ਕਰਦੇ ਆ।
ਜੀ। ਹੂੰ ਹੂੰ ਜੀ। ਹੂੰ
ਅਤੇ ਬਾਕੀ ਉਹਨਾਂ ਨੂੰ ਚਾਹੀਦਾ ਸੀਗਾ ਵੀ ਜਿੱਡੀ ਵੱਡੀ ਉਹ ਜਥੇਬੰਦੀ ਆ, ਜਿੰਨਾ ਲੋਕਾਂ ਦੇ ਵਿੱਚ ਪਿਆਰ ਆ, ਜਿੰਨਾ ਉਹਨਾਂ ਨੂੰ ਮਾਣ ਸਤਿਕਾਰ ਲੋਕ ਸੰਗਤ ਨੇ ਦਿੱਤਾ ਵਾ, ਉਹ ਜਿਹੜਾ ਸੀ ਇੱਥੇ ਵੱਡੇ ਪੱਧਰ 'ਤੇ ਉਹਨਾਂ ਨੂੰ ਕੰਮ ਕਰਨਾ ਚਾਹੀਦਾ, ਪਰ ਜਿਹੜਾ ਨਹੀਂ ਕਰ ਰਹੇ।
ਹੂੰ ਹੂੰ ਜੀ। ਜੀ। ਖਾਲਸਾ ਜੀ, ਜਿਵੇਂ ਖਾਲਸਾ ਏਡ ਸੰਸਥਾ ਪਹਿਲਾਂ ਆਈ ਸੀਗੀ ਇੱਥੇ, ਹੁਣ ਉਹਨਾਂ ਦਾ ਕੋਈ ਨੁਮਾਇੰਦੇ ਇੱਥੇ ਕੰਮ ਕਰ ਰਹੇ ਹੈਗੇ ਆ?
ਵੇਖੋ ਜੀ, ਖਾਲਸਾ ਜਿਹੜੇ ਨਾ ਦਵਿੰਦਰਜੀਤ ਸਿੰਘ ਸੀ ਉਹਨਾਂ ਦੇ ਪਹਿਲਾਂ ਇੰਚਾਰਜ, ਉਹ ਤਾਂ ਸ਼ਾਇਦ ਅਸਤੀਫਾ ਦੇ ਗਏ ਆ, ਉਹਨਾਂ ਦੇ ਆਪਣੇ ਪਦ ਤੋਂ ਉਹਨਾਂ ਨੇ ਅਸਤੀਫਾ ਦੇਤਾ।
ਹੂੰ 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 ਜੀ।
ਹੁਣ ਜਿਹੜੇ ਨਵੇਂ ਆਏ ਆ, ਉਹਨਾਂ ਨਾਲ ਇੱਕ ਵੀਰ ਨਾਲ ਸਾਡਾ ਸੰਪਰਕ ਹੋਇਆ ਸੀ, ਅਜੇ ਤੇ ਮੇਰੇ ਹਿਸਾਬ ਨਾਲ ਉਹਨਾਂ ਦਾ ਕੋਈ ਐਮਡੀ ਬਣਿਆ ਹੀ ਨਹੀਂਗਾ, ਚਾਰਜ ਨਹੀਂ ਕਿਸੇ ਨੇ ਸੰਭਾਲਿਆ।
ਹੂੰ ਹੂੰ
ਤੇ ਉਹਨਾਂ ਨੂੰ ਅਸੀਂ ਇੱਕ ਦਿਨ ਸੰਪਰਕ ਕੀਤਾ ਸੀ, ਉਹ ਗੁਰਦਾਸਪੁਰ ਕਰਦੇ ਆ, ਤੇ ਉਹਨਾਂ ਨੂੰ ਉਹ ਕਹਿੰਦੇ ਸੀ ਵੀ ਜ਼ਰੂਰ ਤੁਹਾਡੇ ਵੀ ਕਰਾਂਗੇ, ਤੁਸੀਂ ਪੰਚਾਇਤਾਂ ਵੱਲੋਂ ਸਾਨੂੰ ਇੱਕ ਐਪਲੀਕੇਸ਼ਨ ਬਣਾ ਕੇ ਦਿਓ ਤੇ ਅਸੀਂ ਤੁਹਾਡੇ ਕੋਲ ਆਵਾਂਗੇ।
ਜੀ। ਹੂੰ
ਉਹਨਾਂ ਨੂੰ ਅਸੀਂ ਐਪਲੀਕੇਸ਼ਨ ਲਾ ਕੇ ਬਣਾ ਕੇ ਤੇ ਪਾਤੀ।
ਜੀ।
ਮੇਰੇ ਹਿਸਾਬ ਨਾਲ 10 ਦਿਨ ਹੋ ਗਏ ਅੱਜ, ਨਹੀਂ ਉਹ ਵੀ ਆਏ ਸਾਡੇ।
ਹੂੰ ਉਹਨਾਂ ਦੇ ਵੱਲੋਂ ਕੋਈ ਜਵਾਬ ਨਹੀਂ ਆਇਆ?
ਨਹੀਂ, ਉਹਨਾਂ ਦੇ ਵੱਲੋਂ ਬਾਅਦ ਚ ਕੋਈ ਜਵਾਬ ਨਹੀਂ ਆਇਆ ਵੀ ਅਸੀਂ ਕਦੋਂ, ਸਾਨੂੰ ਤਾਂ ਕਹਿੰਦੇ ਇੱਕ ਦੋ ਦਿਨਾਂ 'ਚ ਤੁਹਾਡੇ ਕੋਲ ਆਵਾਂਗੇ।
ਹੂੰ
ਪਰ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਖਾਲਸਾ ਏਡ ਨੇ 2024 ਦੇ ਵਿੱਚ ਸਾਡੇ ਲਗਭਗ 50 ਲੱਖ ਰੁਪਈਆ ਤਕਰੀਬਨ ਸਾਡੇ ਏਰੀਏ ਦੇ ਬੰਨਾਂ ਨੂੰ ਰਿਪੇਅਰ ਕਰਨ ਤੇ ਲਾਇਆ ਸੀ, ਜ਼ਮੀਨਾਂ ਬਣਾਉਣ ਵਾਸਤੇ ਲਾਇਆ ਸੀ।
ਹੂੰ ਜੀ। ਹੂੰ
ਤੇ ਉਹ ਹੀ ਦਵਿੰਦਰਜੀਤ ਸਿੰਘ ਹੋਣੀ ਉਦੋਂ ਇੰਚਾਰਜ ਤੇ ਜਿਹੜੇ ਉਹਨਾਂ ਦੀ ਟੀਮ ਸੀ, ਪਰ ਉਹਨਾਂ ਦੇ ਐਤਕੀ ਆਪ ਦਾ ਕੋਈ ਉਹਨਾਂ ਦਾ ਆਪਸ ਵਿੱਚ ਹੋ ਗਿਆ ਵਾ, ਪਤਾ ਨਹੀਂ ਕੀ ਉਹਨਾਂ ਨੂੰ ਚੱਕਰ ਹੋਇਆ, ਤੇ ਐ ਨੁਕਸਾਨ ਸਾਡਾ ਹੋ ਰਿਹਾ।
ਹੂੰ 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 ਹੂੰ
ਸੰਗਤ ਪੈਸਾ ਖਾਲਸਾ ਏਡ ਨੂੰ ਦੇ ਰਹੀ ਇਸੇ ਕਰਕੇ ਹੜ੍ਹ ਪੀੜਤਾਂ ਵਾਸਤੇ, ਪਰ ਸਾਡੇ ਤੇ ਲੱਗ ਨਹੀਂ ਰਿਹਾ।
ਜੀ। ਹੂੰ ਇਹ ਸੰਗਤ ਖਾਲਸਾ ਏਡ ਨੂੰ ਪੈਸਾ ਦੇ ਰਹੀ ਆ, ਤੁਹਾਡੇ ਤੱਕ ਨਹੀਂ ਪਹੁੰਚ ਰਿਹਾ।
ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ। ਬਹੁਤ ਬਹੁਤ ਦੇ ਰਹੀ, ਬਹੁਤ ਦਿੱਤਾ ਸਾਡੇ ਹੜ੍ਹ ਪੀੜਤਾਂ ਦੇ ਨਾਂ ਤੇ। ਖਾਲਸਾ ਏਡ ਇੱਕ ਇਹੋ ਜਿਹੀ ਸੰਸਥਾ ਜਿਹਤੇ ਲੋਕਾਂ ਨੂੰ ਵਿਸ਼ਵਾਸ ਆ।
ਹੂੰ
ਇਹ ਅਸੀਂ ਵਿਸ਼ਵਾਸ ਕਰਦੇ, ਅਸੀਂ ਵੀ ਹੜ੍ਹ ਦੇ ਦੌਰਾਨ ਵੀ ਕਹਿੰਦੇ ਰਹੇ ਵੀ ਖਾਲਸਾ ਇੱਕ ਏਡ ਇਹੋ ਜਿਹੀ ਸੰਸਥਾ ਵਾ ਜਿੰਨੇ ਐਂਡ ਤੱਕ ਸਾਡੇ ਨਾਲ ਨਿਭਣਾ ਵਾ, ਪਰ ਅਜੇ ਤੱਕ ਉਹ ਸਾਡੇ ਕੋਲ ਭਰਾ ਨਹੀਂ ਪਹੁੰਚੇ।
ਹੂੰ
ਅਸੀਂ ਅਪੀਲ ਕਰਨਾ ਚਾਹੁੰਦੇ ਵੀ ਸਾਡੀ ਸਾਰ ਲਓ।
ਜੀ ਬਾਈ ਜੀ, ਵੀਰ ਜੀ ਹੁਣੀ ਵੀ ਆਪਣੀ ਪੱਧਰ ਤੇ ਖਰਚਾ ਪਾਣੀ ਕਰਕੇ ਔਰ ਆਪਣੀ ਜ਼ਮੀਨ ਦੀ ਸਫਾਈ ਕਰਕੇ ਇੱਥੇ ਕਣਕ ਦੀ ਬਿਜਾਈ ਕਰ ਰਹੇ ਸੀਗੇ, ਔਰ ਤੁਸੀਂ ਆਪਣੀ ਜ਼ਮੀਨ ਦੀ ਹੁਣ ਤੱਕ ਆਪਣੀ ਰੁਪਈਆ ਨਹੀਂ ਸਾਫ਼ ਸਫਾਈ ਕੀਤੀ ਹੈ?
ਮੈਂ ਆਪਦੇ ਕੋਲੋਂ ਹੀ ਜੋ ਵੀ ਡੀਜ਼ਲ ਲਾਇਆ, ਟਰੈਕਟਰ ਲਾਇਆ, ਸਾਰਾ ਕੁਝ ਮੈਂ ਆਪਦੇ ਕੋਲੋਂ, DAP ਉਹ ਵੀ ਮੈਂ ਆਪਦੇ ਕੋਲੋਂ ਲੈ ਕੇ ਆਇਆ, ਪੱਲਿਓਂ ਲੈ ਕੇ ਆਇਆ।
ਹੂੰ
1 ਰੁਪਈਆ ਕਿਸੇ ਵੀਰ ਭਰਾ ਦਾ ਯੋਗਦਾਨ ਨਹੀਂ ਆਇਆ।
ਹੂੰ ਜੀ।
ਜਿੱਦਾਂ ਵੀਰ ਨੇ ਦੱਸਿਆ, ਖਬਰਾਂ 'ਚ ਬਹੁਤ ਆਏ ਆ, ਪਰ ਸਾਡੇ ਕੋਲ ਜ਼ੀਰੋ ਗਰਾਊਂਡ 'ਤੇ ਕੋਈ ਵੀ ਨਹੀਂ ਬੰਦਾ ਪਹੁੰਚਿਆ ਅਜੇ ਤੱਕ।
ਹੂੰ ਹੂੰ ਅਖਬਾਰਾਂ ਦੀਆਂ ਸੁਰਖੀਆਂ ਬਣ ਗਈਆਂ ਪਰ ਤੁਹਾਡੇ ਕੋਲੇ ਕੋਈ ਆਇਆ ਨਹੀਂ।
ਉਹ ਸੁਰਖੀਆਂ ਉੱਥੇ ਸੁਰਖੀਆਂ ਬਣੀਆਂ ਅਖਬਾਰਾਂ ਦੀਆਂ, ਇੱਥੇ ਗਰਾਊਂਡ ਜ਼ੀਰੋ 'ਤੇ ਕਿਸੇ ਨੇ ਨਹੀਂ ਪਹੁੰਚਣਾ।
ਹੂੰ ਹੂੰ
ਹੁਣ ਮੈਂ ਆਪਦੀ ਜਿੰਨੀ 30 35 ਕਿੱਲੇ 40 ਖੇਤ ਆ, ਮੈਂ ਆਪਦੇ ਪੱਲਿਓਂ ਹੀ ਡੀਜ਼ਲ ਖਰਚ ਕਰਕੇ, ਪੱਲਿਓਂ ਹੀ ਪੈਸਾ ਲਾ ਕੇ ਕਣਕ ਬੀਜਣ ਦਿਆਂ ਆਪਦੇ ਟਾਈਮ।
ਹੂੰ
20 25 ਕਿੱਲੇ ਮੇਰੇ ਕੋਲ ਠੇਕੇ 'ਤੇ ਆ, 15 16 ਕਿੱਲੋ ਮੇਰੇ ਕੋਲ ਆਪਦੀ ਆ।
ਹੂੰ ਠੇਕਾ ਕੀ ਰੇਟ ਹੈ ਇੱਥੇ ਪਰ ਕਿੱਲੇ ਦਾ?
60,000 ਰੁਪਈਆ, 60,000 ਰੁਪਈਆ ਠੇਕਾ।
60,000 ਰੁਪਇਆ।
ਹਾਂਜੀ, ਰੋਜ਼ ਵੀ ਸਰਕਾਰ ਅਜੇ ਖਰਾਬਾ ਨਹੀਂ ਪਾਉਂਦੀ, ਕਈਆਂ ਪਾਤਾ ਤੇ ਕਈਆਂ ਖਾਤਿਆਂ ਨੇ ਨਹੀਂ ਪਾਇਆ।
ਹੂੰ ਹੂੰ
ਜੇ ਅਸੀਂ ਸਰਕਾਰ ਨੂੰ ਇਹ ਵੀ ਅਪੀਲ ਕਰਦੇ ਹਾਂ ਵੀ ਮੈਂ ਫਸਲ ਤੇ ਬੀਜੀ ਆ ਨਾ, ਚਾਹੇ ਮੇਰੇ ਕੋਲ ਮਾਲਕੀ ਚਾਹੇ ਮੇਰੇ ਕੋਲ ਕੱਚੀ ਆ, ਫਸਲ ਤੇ ਮੇਰੀ ਮਰੀ ਆ, ਪਰ ਖਰਾਬਾ ਕਿਉਂ ਨਹੀਂ ਸਰਕਾਰ ਪਾ ਰਹੀ ਅਜੇ ਤੇ?
ਹੂੰ ਹੂੰ
ਉਹ ਵੀ ਜ਼ਰੂਰੀ ਆ। ਪਰ ਜਿਹੜੀ ਤੁਸੀਂ ਆ ਗੋਦ ਵਾਲੀ ਗੱਲ ਕਰਦੇ ਨੇ, ਉਹ ਸਾਰੇ ਇੱਥੇ ਝੂਠ, ਕੋਈ ਨਹੀਂ ਸਾਡੇ ਕੋਲ ਪਹੁੰਚਿਆ ਅਜੇ ਤਾਈਂ, ਕੋਈ ਵੀ ਨਹੀਂ ਪਹੁੰਚਿਆ।
ਗਰਾਊਂਡ ਲੈਵਲ ਤੇ ਗੋਦ ਵਾਲੀ ਗੱਲ ਦਾ ਫੇਲੀਅਰ ਹੈ।
ਤੁਸੀਂ ਦੇਖ ਸਕਦੇ, ਮੈਂ ਤੁਹਾਡੇ ਸਾਹਮਣੇ ਕਣਕ ਬੀਜਦਾ ਛੱਡ ਕੇ ਆਇਆ, 1 ਰੁਪਈਆ ਨਹੀਂ ਮੈਨੂੰ ਕਿਸੇ ਯੋਗਦਾਨ ਪਾਇਆ, 1 ਰੁਪਈਏ ਦਾ ਵੀ।
ਬਿਲਕੁਲ ਬਿਲਕੁਲ। ਹੂੰ ਕਿਸ ਸੰਸਥਾ ਨੇ ਆ ਕੇ ਤੁਹਾਡੀ ਬਾਂਹ ਨਹੀਂ ਫੜੀ ਕਿ ਅਸੀਂ ਸਾਫ਼ ਸਫਾਈ ਕਰਦੇ ਹਾਂ ਜ਼ਮੀਨਾਂ ਦੀ, ਅਸੀਂ ਤੁਹਾਡੇ ਵਾਹਣਾਂ ਦੀ ਜਿਹੜੀ ਕਣਕ ਦੀ ਬਿਜਾਈ ਕਰਕੇ ਦਿੰਦੇ ਹਾਂ?
ਮੈਂ ਨਾ ਨਾ ਜੀ ਨਾ, ਨਾ ਕਿਸੇ ਨੇ ਨਹੀਂ ਫੜੀ।
ਕੋਈ ਵੀ ਨਹੀਂ ਇਹ ਸੰਸਥਾ ਅਜੇ ਤਾਈਂ ਆਈ। ਅਸੀਂ ਅਪੀਲ ਕਰਦੇ ਹਾਂ, ਚਲੋ ਅਸੀਂ ਤੇ ਬੀਜ ਲਈ ਆ, ਪਰ ਅਜੇ ਵੀ ਆਣ ਕੇ ਸਾਡੀ ਬਾਂਹ ਫੜ ਲਓ। ਜਿਹੜਾ ਸਾਡਾ ਖਰਚਾ ਲੱਗਾ ਚਲੋ ਉਹ ਸਾਨੂੰ ਦੇ ਦਿਓ, ਫਿਰ ਵੀ ਅਸੀਂ ਗਾਂਹ ਦਾ ਸਰਕਲ ਚਲਾ ਲਾਂਗੇ ਸੌਖੇ ਹੋ ਕੇ।
ਹੂੰ
ਪਰ ਨਹੀਂ, ਕੋਈ ਨਹੀਂ ਪਹੁੰਚਿਆ ਅਜੇ। ਜਿੱਦਾਂ ਵੀਰ ਨੇ ਦੱਸਿਆ ਵੀ ਅਜੇ ਤਾਈਂ DAP ਵੀ ਨਹੀਂ ਸਾਨੂੰ ਮਿਲਦੀ ਕਈਆਂ ਵੀਰਾਂ ਨੂੰ, ਇਸ ਵੀਰ ਨੂੰ DAP ਨਹੀਂ ਮਿਲੀ ਅਜੇ ਤਾਈਂ।
ਹੂੰ ਹੂੰ
ਸੰਸਥਾ ਵਾਲੇ ਕਈ ਕਹਿੰਦੇ DAP ਲੈ ਕੇ ਆਓ, ਉਹ ਵੀ ਨਹੀਂ ਸਾਨੂੰ ਮਿਲੀ। ਪਰਸੋਂ ਮੈਂ ਆਪਦੇ ਪੱਲਿਓਂ ਲੈ ਕੇ ਆਇਆ, ਉਹ ਵੀ ਸਿਫਾਰਸ਼ ਨਾਲ ਕਿਸੇ ਵੀਰ ਭਰਾ ਤੋਂ ਪੈਸੇ ਫੜ ਕੇ DAP ਲੈ ਕੇ ਆਇਆ।
ਜੀ ਹੂੰ DAP ਦਾ ਰੌਲਾ ਵੀ ਪਿਆ ਹੋਇਆ।
ਉਹ ਪੂਰਾ ਪਿਆ ਹੈ, ਉਹ ਵੀ ਪਿਆ ਯਾਰ, ਉਹ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਵੀ ਬਿਜਾਈ ਤੇ ਹੁਣ ਲੰਘਦੀ ਜਾਂਦੀ ਹੈ, ਮੱਘਰ ਚੜ੍ਹਨ ਵਾਲਾ, ਤੇ DAP ਅਜੇ ਲੋਕਾਂ ਨੂੰ ਮਿਲਦੀ ਨਹੀਂ ਪਈਗੀ।
ਹੂੰ ਹੂੰ
ਮੈਂ ਇੱਕ ਪਰਸੋਂ ਕਿਸੇ ਵੀਰ ਭਰਾ ਤੋਂ ਪੈਸੇ ਫੜ ਕੇ ਤਰਲੇ ਮਿੰਨਤਾਂ ਕਰਕੇ ਤੇ DAP ਲੈ ਕੇ ਆਇਆ।
ਹੂੰ
ਅਸੀਂ ਕਹਿੰਦੇ ਵੀ ਜਿਹੜਾ ਕੋਈ ਵੀਰ ਭਰਾ ਗੋਦ ਲੈਂਦਾ ਨਾ, ਉਹ ਇੱਥੇ ਗਰਾਊਂਡ ਜ਼ੀਰੋ ਤੇ ਆਣ ਕੇ ਵੇਖੇ ਵੀ ਅਸੀਂ ਆਹ ਪਿੰਡ ਗੋਦ ਲਏ ਆ।
ਹੂੰ ਹੂੰ
ਅਖਬਾਰਾਂ 'ਤੇ ਟੀਵੀਆਂ 'ਤੇ ਬਹੁਤ ਕੁਛ ਕੀਤੀ ਜਾਂਦੇ, ਪਰ ਇੱਥੇ ਕੋਈ ਨਹੀਂ ਪਹੁੰਚਦਾ ਗਾ।
ਜੀ। ਬਈ ਖਾਲਸਾ ਜੀ, ਇਹ ਦੂਰੀ ਮਾਰਨੀ ਹੈ, ਇੱਕ ਪਾਸੇ ਹੜ੍ਹ ਆ ਜਾਂਦਾ, ਪਾਣੀ ਬਹੁਤ ਸਾਰੀ ਤਬਾਹੀ ਇਸ ਏਰੀਏ ਦੇ ਵਿੱਚ ਮਚਾ ਜਾਂਦਾ, ਦੂਜੀ ਮਾਰ ਇਹ ਹੈ ਕਿ ਲੋਕਾਂ ਦੇ ਵੱਲੋਂ ਫਿਰ ਦੁਬਾਰੇ ਆਪਣੀ ਪੱਧਰ ਤੇ ਪੈਸੇ ਲਾਉਣੇ ਪੈ ਰਹੇ ਆ।
ਵੇਖੋ, ਬੜੀ ਵੱਡੀ ਮਾਰ ਆ, ਕਿਉਂਕਿ ਫਸਲ ਕਿਸਾਨ ਦੀ ਇੱਕ ਵਾਰੀ ਮਰ ਜਵੇ ਨਾ ਤੇ ਕਈ ਸਾਲ ਉਹ ਤੋਂ ਉੱਠਿਆ ਨਹੀਂ ਜਾਂਦਾ।
ਬਿਲਕੁਲ
ਸਾਡੀ ਫਸਲ ਮਰੀ 23 ਦੇ ਵਿੱਚ, 24 ਲੱਗ ਗਿਆ ਸਾਨੂੰ ਜ਼ਮੀਨਾਂ ਬਣਾਉਂਦਿਆਂ, 25 ਦੇ ਵਿੱਚ ਬਹੁਤਾਤ 80% ਲੋਕ ਇਹੋ ਜਿਹੇ ਨਾ 2025 ਦੇ ਵਿੱਚ ਫਸਲ ਬੀਜੀ, 25 'ਚ ਫਿਰ ਮਰ ਗਈ, ਲਗਾਤਾਰ 3 ਸਾਲ ਮਾਰ ਪੈ ਗਈ।
ਜੀ। ਹੂੰ ਹੂੰ
ਹੁਣ ਜੇ ਆਪਾਂ ਫਸਲ ਮਰ ਗਈ ਆ, ਜ਼ਮੀਨਾਂ ਖਰਾਬ ਹੋ ਗਈਆਂ, ਉਹਨਾਂ ਤੋਂ ਉਦੋਂ ਬਾਅਦ ਜਿਹੜੀ ਆ ਕਣਕ ਦੀ ਫਸਲ ਆ, ਜਿੱਦਾਂ ਭਰਾਵਾਂ ਨੇ ਬੜੀਆਂ ਦੂਰੋਂ ਦੂਰੋਂ ਆ ਕੇ ਸੰਸਥਾਵਾਂ ਨੇ ਸਾਡੀ ਬਾਂਹ ਫੜੀ, ਆਮ ਭਰਾਵਾਂ ਨੇ, ਜਿਹੜੇ ਮੈਂ ਕਹਿੰਦਾ ਵੀ ਜਿੱਦਾਂ ਨਗਰਾਂ ਦੀਆਂ ਕਮੇਟੀਆਂ ਬਣੀਆਂ ਹੁੰਦੀਆਂ, ਉਹਨਾਂ ਭਰਾਵਾਂ ਨੇ ਜਿਹੜਾ ਅਸੀਂ ਬੰਨ੍ਹ ਬਣਾ ਰਹੇ ਹਾਂ, ਜਿੱਥੇ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲਿਆਂ ਦਾ ਸਹਿਯੋਗ ਦੇ ਨਾਲ ਕਾਰਜ ਚੱਲਦਾ, ਨਾਲ ਸਾਡੀ ਇੱਥੇ ਲੋਕਲ ਕਮੇਟੀ ਬਣੀ ਆ, ਜਿਹੜੀ ਇਹਨਾਂ ਏਰੀਏ ਦੇ ਲੋਕਲ ਕਮੇਟੀ ਬਣੀ, ਉਹਦੇ ਵਿੱਚ ਉੱਥੇ ਪ੍ਰੋਜੈਕਟ ਚੱਲਦਾ ਪਿਆ।
ਜੀ। ਹੂੰ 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 ਜੀ। ਹੂੰ
ਉਹਦੇ ਵਿੱਚ ਬੜੀ ਵੱਡੀ ਤਾਰ ਦੀ, ਬੋਰਿਆਂ ਦੀ, ਇੱਥੇ ਡੀਜ਼ਲ ਦੀ ਬਹੁਤ ਵੱਡੀ ਸੇਵਾ ਵਾ।
ਹੂੰ
ਪਰ ਜਿਹੜਾ ਗੱਲ ਫਿਰ ਉੱਥੇ ਆ ਜਾਂਦੀ ਆ ਵੀ ਜਿਨ੍ਹਾਂ ਨੇ ਹੋ ਹੱਲਾ ਕੀਤਾ, ਇੰਨਾ ਵੱਡੀਆਂ ਸੰਸਥਾਵਾਂ ਨੇ ਜਾਂ ਕਲਾਕਾਰ ਵੀਰਾਂ ਨੇ ਜਾਂ ਹੋਰ ਵੀ ਮੰਨ ਲਓ ਜਿਹੜੇ ਕੋਈ ਫੇਮਸ ਹੈ ਨਾ ਲੋਕ ਸੀਗੇ, ਉਹਨਾਂ ਨੇ ਵੀ ਅਸੀਂ ਇੱਥੇ ਆਹ ਕਰਾਂਗੇ, ਅਸੀਂ ਉਹ ਕਰਾਂਗੇ।
ਹੂੰ ਹੂੰ ਹੂੰ
ਪਰ ਹੁਣ ਅਸੀਂ ਬੇਨਤੀ ਕਰਦੇ ਹਾਂ ਵੀ ਇੱਥੇ ਲੋਕਾਂ ਦੀ ਆਣ ਕੇ ਬਾਂਹ ਫੜੋ। ਜਿਹੜੇ ਬੰਦੇ ਦੀ ਜ਼ਮੀਨ 'ਚ ਰੇਤ ਪਈ ਆ, ਕਈ ਬੰਦੇ ਇੱਦਾਂ ਦੇ ਹੈਗੇ ਜਿਨ੍ਹਾਂ ਦੀ ਪੂਰੀ ਪੂਰੀ ਜ਼ਮੀਨ ਦੇ ਵਿੱਚ ਰੇਤ ਪਈ, ਅਜੇ ਤੱਕ ਉਹਨਾਂ ਦਾ ਕੋਈ ਮਤਲਬ ਕਿਸੇ ਨੇ ਹੱਲ ਨਹੀਂ ਕੀਤਾ, ਤੇ ਉਹਨਾਂ ਦੀ ਕਣਕ ਵੀ ਨਹੀਂ ਬੀਜੀ ਜਾਣੀ, ਅਗਲੀ ਫਸਲ ਵੀ ਗਈ, ਜ਼ਮੀਨ ਵੀ ਉਵੇਂ ਦੀ ਪਈ ਆ, ਤੇ ਉਹਨਾਂ ਦਾ ਵਿੱਚ ਕਿਵੇਂ ਉਹਨਾਂ ਨੇ ਆਪਣਾ ਗੁਜ਼ਾਰਾ ਚਲਾਉਣਾ ਹੈ ਨਾ।
ਜੀ। ਹੂੰ ਉਹਨਾਂ ਦੀ ਤਾਂ ਕਣਕ ਬੀਜੀ ਨਹੀਂ ਜਾਣੀ ਜੀ। ਹੂੰ ਹੂੰ ਜੀ। ਹੂੰ
ਤੇ ਇੱਥੇ ਕਰਕੇ ਇੱਥੋਂ ਜਿਹੜੀਆਂ ਸੰਸਥਾਵਾਂ ਵੀ ਨੇ, ਜਿਹੜੇ ਕਲਾਕਾਰ ਵੀਰ ਨੇ ਜਾਂ ਜਿਨ੍ਹਾਂ ਨੇ ਤੁਸੀਂ ਕਿਹਾ ਵੀ ਗੋਦ ਲਏ ਆ ਏਰੀਆ, ਉਹਨਾਂ ਨੂੰ ਭਰਾਵਾਂ ਨੂੰ ਬੇਨਤੀ ਹੱਥ ਜੋੜ ਕੇ ਵੀ ਸਾਡੇ ਤੱਕ ਪਹੁੰਚ ਕਰੋ, ਪਹੁੰਚ ਕਰਕੇ ਆਣ ਕੇ ਗਰਾਊਂਡ 'ਤੇ ਵੇਖੋ, ਜਿਹੜਾ ਕਾਰਜ ਕਰਨ ਵਾਲਾ ਉਹ ਕਰੋ, ਜਿਹੜੀ ਲੋਕਾਂ ਨੂੰ ਸਹੂਲਤ ਦੇਣ ਵਾਲੀ ਆ ਉਹ ਦਿਓ।
ਹੂੰ ਹੂੰ ਜੀ। ਜੀ ਜੀ। ਸਾਨੂੰ ਵੀਰ ਹੋਣਾਂ ਨੇ ਦੱਸਿਆ ਕਿ ਸੰਤ ਬਲਬੀਰ ਸਿੰਘ ਸੀਂਚੇਵਾਲ ਜਿਹੜੇ ਪਹਿਲੇ ਦਿਨ ਤੋਂ ਉੱਥੇ ਲੱਗੇ ਹੋਏ ਆ, ਉਹਨਾਂ ਦੀ ਜਿਹੜੀ ਸੰਸਥਾ ਹੈਗੀ ਉਹ ਵੀ ਇੱਥੇ ਕੰਮ ਕਰ ਰਹੇ ਆ, ਸਰਕਾਰ ਦੇ ਨੁਮਾਇੰਦੇ ਵੀ ਹੈਗੇ ਆ ਉਹ।
ਵੇਖੋ, ਉਹਨਾਂ ਨੇ ਨਾ ਹੜ੍ਹਾਂ ਦੇ ਵਿੱਚ ਇੱਥੇ 4-5 ਅਗਨ ਬੋਰਡ ਸੀਗੇ, ਉਹਨਾਂ 'ਚ ਪੈਟਰੋਲ ਜਿੰਨਾ ਮੱਚਦਾ ਸੀ ਉਹ ਪਾਉਂਦੇ ਰਹੇ।
ਹੂੰ
ਘਰਾਂ 'ਚ ਲੰਗਰ ਪ੍ਰਸ਼ਾਦਾ ਵੀ ਉਹ ਵਰਤਾਉਂਦੇ ਰਹੇ, ਹੋਰ ਵੀ ਜਿੰਨਾ ਉਹਨਾਂ ਦਾ ਯੋਗਦਾਨ। ਹੁਣ ਮੈਂ ਤੁਹਾਨੂੰ ਦੱਸਿਆ ਵੀ ਭੈਣੀ ਕਾਦਰ ਬਖਸ਼ ਤੋਂ 11 ਅਗਸਤ ਨੂੰ ਬੰਨ੍ਹ ਟੁੱਟਿਆ ਸੀ।
ਜੀ।
ਉਹ ਅਸੀਂ ਇੱਕ ਹਫ਼ਤਾ ਲਾ ਕੇ ਸਾਡੀ ਲੋਕਲ ਕਮੇਟੀ ਵੱਲੋਂ ਜਿਹੜੀ ਸਾਡੇ ਕੋਲ ਮਦਦ ਆਈ ਭਰਾਵਾਂ ਦੀ, ਉਹਦੇ ਨਾਲ ਅਸੀਂ ਉਹਨੂੰ ਪੂਰਤਾ ਸੀ।
ਜੀ।
ਉਸ ਤੋਂ ਬਾਅਦ ਜਿਹੜੇ ਤੁਹਾਡੇ ਵਰਗੇ ਭਰਾਵਾਂ ਦੇ ਆਮ ਸੰਗਤ ਜਿਹੜੀ ਆਪ ਮੁਹਾਰੇ ਆਉਂਦੀ ਸੀ, ਜਿਹੜੀ ਆਣ ਕੇ ਟਰੈਕਟਰਾਂ ਦੇ ਨਾਲ ਉੱਥੇ ਕਿਰਾਏ ਮਾਰ ਕੇ ਬੰਨ੍ਹ ਤੇ ਵੀ ਮਿੱਟੀ ਪਾਉਂਦੇ ਰਹੇ, ਪਲੱਸ ਨਾਲ ਜਿਹੜੀਆਂ ਲੋਕਾਂ ਦੀਆਂ ਉੱਥੇ ਜ਼ਮੀਨਾਂ ਖਰਾਬ ਹੋਈਆਂ ਸੀ ਏਰੀਏ ਦੇ ਲਾਗੇ ਲਾਗੇ, ਉਹਨਾਂ ਨੂੰ ਉਹਨਾਂ ਦੇ ਵਿੱਚ ਉਹਨਾਂ ਨੇ ਪੱਧਰ ਵੀ ਕੀਤਾ, ਰੇਤ ਵੀ ਕੱਢੀ ਭਰਾਵਾਂ ਨੇ। ਬਾਬਾ ਸੀਚੇਵਾਲ ਹੋਣਾਂ ਨੇ ਕੀ ਕੀਤਾ ਵੀ ਉੱਥੋਂ ਲੈ ਕੇ 11 ਅਗਸਤ ਤੋਂ ਜਿੱਥੋਂ ਬੰਨ੍ਹ ਟੁੱਟਿਆ ਭੈਣੀ ਕਾਦਰ ਬਖਸ਼ ਤੋਂ ਤੇ ਆਹ ਜਿਹੜਾ ਸਾਡਾ ਪੁਲ ਆ, ਪੁਲ ਤੱਕ ਜਿਹੜਾ ਵਾ ਉਸ ਬੰਨ੍ਹ ਤੇ ਮਿੱਟੀ ਪਾਉਣ ਦਾ ਕੰਮ ਕੀਤਾ।
ਜੀ,
ਹੁਣ ਵੀ ਮੈਂ ਥੋੜ੍ਹਾ ਦੇਰ ਪਹਿਲਾਂ ਉਹਨਾਂ ਦੇ ਸੇਵਾਦਾਰ ਨਾਲ ਗੱਲ ਹੋ ਰਹੀ ਸੀ ਤੇ ਉਹਨਾਂ ਨੂੰ ਮੈਂ ਕਹਿ ਰਿਹਾ ਸੀਗਾ ਵੀ ਜਿਹੜੇ ਲੋਕ ਭਰਾ ਆਪਣੇ ਆ ਵੀ ਮਦਦ ਸੰਗਤਾਂ ਨੇ ਬਹੁਤ ਕੀਤੀ ਆ, ਬਾਬਾ ਸੀਚੇਵਾਲ ਕੋ ਵੀ ਕੀਤੀ ਆ, ਬਾਬਾ ਸੁੱਖਾ ਸਿੰਘ ਹੋਣਾਂ ਕੋ ਕੀਤੀ, ਸਾਡੀ ਲੋਕਲ ਕਮੇਟੀ ਕੋ ਵੀ ਕੀਤੀ, ਭਾਈ ਅੰਮ੍ਰਿਤਪਾਲ ਗਰੁੱਪ ਕੋ ਵੀ ਬਹੁਤ ਕੀਤੀ ਆ।
ਜੀ,
ਅਸੀਂ ਕਹਿੰਦੇ ਆ ਵੀ ਜਿੱਦਾਂ ਅਸੀਂ ਮਤਲਬ ਉੱਥੇ ਕੰਮ ਐਡਾ ਕਰ ਰਹੇ ਹਾਂ ਜਿੱਥੇ 5.5-6 ਲੱਖ ਰੁਪਈਆ ਲੋਕਲ ਕਮੇਟੀ ਦਾ ਜਿਹੜਾ ਖਰਚਾ ਚੱਲਦਾ ਰੋਜ਼ ਦਾ ਆ ਰਿਹਾ,
ਡੇਲੀ ਦਾ।
ਡੇਲੀ ਦਾ 5.5 ਤੋਂ 6 ਲੱਖ,
ਡੇਲੀ ਦਾ 5.5-6 ਲੱਖ ਰੁਪਈਆ ਸਾਡੀ ਜਿਹੜੀ ਇਹਨਾਂ ਪਿੰਡਾਂ ਦੀ ਲੋਕਲ ਕਮੇਟੀ ਬਣੀ ਆ, 16 ਪਿੰਡਾਂ ਦੀ ਜਿਹੜੀ ਲੋਕਲ ਕਮੇਟੀ ਬਣੀ, ਉਹਦੇ ਵੱਲੋਂ ਉੱਥੇ ਖਰਚਾ ਕੀਤਾ ਜਾ ਰਿਹਾ। ਜੇ ਨਹੀਂ ਤੇ ਸਾਡੇ ਕੋਲ ਕੋਈ ਭਰਾ ਆਣ ਕੇ ਬਹਿ ਕੇ ਵੇਖ ਲਵੇ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਭਰਾ ਹੁਣ ਆਪਣਾ ਆਪ ਮੁਹਾਰੇ ਆਪਣੀਆਂ ਜ਼ਮੀਨਾਂ ਵਾਹ ਰਹੇ ਆ, ਭਾਈ ਅੰਮ੍ਰਿਤਪਾਲ ਗਰੁੱਪ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਤੇ ਬਾਬਾ ਸੀਚੇਵਾਲ ਨੂੰ ਵੀ ਕਰਦੇ ਹਾਂ ਵੀ ਉਹਨਾਂ ਨੂੰ ਤੇ ਡੀਜ਼ਲ ਹੀ ਦੇ ਦਿਓ, ਉਹਨਾਂ ਨੂੰ ਡੀਜ਼ਲ ਦਿਓ ਸਾਰਿਆਂ ਨੂੰ ਆਪਣੀਆਂ ਜ਼ਮੀਨਾਂ 'ਚ। ਆਹ ਭਰਾ ਵਾ, ਜੇ ਇਹਨੂੰ ਮੰਨ ਲਓ ਦੋ ਜਿੰਨਾ ਦਾ ਡੀਜ਼ਲ ਮੱਚਦਾ ਸੀ ਸਵੇਰ ਤੋਂ ਟਰੈਕਟਰ ਸ਼ਾਮਾਂ ਨੂੰ, ਇਹਨਾਂ ਨੂੰ ਦੇਣਾ ਚਾਹੀਦਾ ਸੀ, ਪਰ ਨਹੀਂ ਦਿੱਤਾ।
ਬਿਲਕੁਲ,
ਇੱਦਾਂ ਹੀ ਹੋਰ ਜਿਹੜੇ ਭਰਾ ਵਾ ਜ਼ਮੀਨ ਆਪਣਾ ਖਰਚਾ ਕਰ ਰਹੇ ਆ, ਉਹ ਕਹਿੰਦੇ ਹੁਣ ਬਾਬਾ ਉਹਨਾਂ ਦੇ ਸੇਵਕ ਨਾਲ ਗੱਲ ਹੋ ਰਹੀ, ਉਹ ਕਹਿੰਦੇ ਵੀ ਜਿਹੜੇ ਜ਼ਮੀਨਾਂ 'ਚ ਲਾਗੇ ਝਰੀ ਮਾਰੀ ਆ ਨਾ, ਉਹਨਾਂ ਦੇ ਟਰੈਕਟਰਾਂ 'ਚ ਅਸੀਂ ਤੇਲ ਪਾ ਰਹੇ ਹਾਂ। ਤੇ ਵੇਖੋ ਜੇ ਤੁਸੀਂ ਉਹਨਾਂ ਭਰਾਵਾਂ ਦੇ ਪਾ ਰਹੇ ਹੋ, ਉਹਨਾਂ ਦਾ ਹਾਂਜੀ ਹਾਂਜੀ, ਜਿਨ੍ਹਾਂ ਦੇ ਲਾਗੇ ਰੇਤ ਚੁੱਕੀ ਜਾਂ ਮਸ਼ੀਨ ਝਰੀ ਮਾਰ ਕੇ ਬੰਨ੍ਹ ਦੇ ਉੱਤੇ ਮਿੱਟੀ ਸੁੱਟਦੀ ਆ ਤੇ ਉਹਨਾਂ ਨੂੰ ਪੂਰਨ ਵਾਸਤੇ ਜਾਂ ਜਿਹੜੇ ਕੋਈ ਦੋ ਚਾਰ ਲਾਗੇ ਹੋਣਗੇ, ਅਸੀਂ ਬੇਨਤੀ ਕਰਦੇ ਉਹਨਾਂ ਨੂੰ ਹੱਥ ਜੋੜ ਕੇ ਵੀ ਸਾਰਿਆਂ ਨੂੰ ਦਿਓ।
ਜਿਹੜੇ ਬੰਨ ਦੇ ਲਾਗੇ ਜ਼ਮੀਨ ਪੈਂਦੀ ਆ ਉਹਨਾਂ ਦੀ। ਜੀ, ਬਿਲਕੁਲ
ਵੀ ਸੰਗਤ ਨੇ ਜਿਹੜਾ ਪੈਸਾ ਦਿੱਤਾ ਵਾ, ਸੰਗਤ ਨੇ ਜਿਹੜਾ ਡੀਜ਼ਲ ਦਿੱਤਾ ਜਾਂ ਸੰਗਤ ਨੇ ਜੋ ਵੀ ਮਦਦ ਕੀਤੀ ਆ, ਉਹ ਹੜ੍ਹ ਪੀੜਤਾਂ ਵਾਸਤੇ ਕੀਤੀ। ਇੱਥੇ ਇਹ ਨਹੀਂ ਕੀਤਾ ਵੀ ਮੈਂ ਫਲਾਨੇ ਨੂੰ ਚੀਜ਼ ਦੇਣਾ ਤੇ ਫਲਾਨੇ ਨੂੰ ਨਹੀਂ ਦੇਣਾ, ਇੱਦਾਂ ਤਾਂ ਨਹੀਂ ਕੀਤਾ।
ਜੀ,
ਇੱਦਾਂ ਦਿੱਤੀ ਆ ਨਾ ਵੀ ਉਹਨਾਂ ਦੀ ਮਦਦ ਕਰੋ ਤਗੜੇ ਹੋ ਕੇ। ਜੇ ਅਸੀਂ ਲੋਕਲ ਕਮੇਟੀ ਆ, ਸਾਨੂੰ ਇਹਨਾਂ ਨੇ ਇਸ ਕਰਕੇ ਪੈਸਾ ਦਿੱਤਾ ਵੀ ਤੁਸੀਂ ਭਲੇ ਦਾ ਕੰਮ ਕਰਨਾ ਇਹਨਾਂ ਦਾ।
ਹੂੰ
ਤੇ ਅਸੀਂ ਸਭ ਤੋਂ ਪਹਿਲਾਂ ਮੇਨ ਕੰਮ ਕਰ ਰਹੇ ਹਾਂ ਬੰਨ੍ਹ ਬੰਨ੍ਹਣ ਦਾ।
ਹੂੰ
ਉਹ ਬੰਨ੍ਹ ਬੰਨ੍ਹਣ ਵਾਸਤੇ ਜਿੰਨਾ ਸਾਡਾ ਖਰਚਾ ਹੋ ਰਿਹਾ ਉਹ ਅਸੀਂ ਕਰ ਰਹੇ ਹਾਂ।
ਹੂੰ
ਲੇਬਰ ਦਾ ਖਰਚਾ ਆ ਜੇ, ਚਾਹੇ ਉੱਥੇ ਸਾਡਾ ਟੈਂਟ ਲਾਉਣ 'ਤੇ ਜਾਂ ਸਾਡਾ ਮਸ਼ੀਨਾਂ 'ਤੇ ਪੋਕਲੇਨਾਂ 'ਤੇ 1,70,000 ਰੁਪਈਆ ਮੰਥਲੀ ਰੈਂਟ ਆ, ਤੇ 6 ਪੋਕਲੇਨਾਂ ਚੱਲਦੀਆਂ।
ਜੀ,
ਰਾਣਾ ਇੰਦਰ ਪ੍ਰਤਾਪ ਆ, 2 ਪੋਕਲੇਨਾਂ ਉਹਦੀਆਂ ਚੱਲਦੀਆਂ।
ਜੀ
ਰਾਣਾ ਇੰਦਰ ਪ੍ਰਤਾਪ MLA ਜਿਹੜਾ, 2 ਪੋਕਲੇਨਾਂ ਉਹਦੀਆਂ ਚੱਲਦੀਆਂ ਜਿਹੜੀਆਂ 1,70,000 ਰੁਪਈਆ ਮਹੀਨੇ ਦਾ ਰੈਂਟ ਆ।
ਜੀ,
ਵਿੱਚ ਬਾਹਰ ਬੋਰੇ ਵੀ ਆ, ਕੁਝ ਸਾਨੂੰ ਲਿਆਉਣੇ ਪੈਂਦੇ, ਕੁਝ ਉਹ ਸਾਡੇ ਕੋਲ ਭੇਜ ਰਹੇ ਜਿੰਨੇ ਉਹਨਾਂ ਕੋਲ ਹੁੰਦੇ ਆ। ਅਸੀਂ ਕਹਿੰਦੇ ਵੀ ਇੱਦਾਂ ਜਿਹੜਾ ਜਾਂ ਤਾਂ ਸਾਂਝਾ ਕੰਮ ਕਰੋ ਇੱਕ, ਸਾਰਾ ਸਾਂਝਾ ਪ੍ਰੋਜੈਕਟ ਪਹਿਲਾਂ ਆਪਾਂ ਸਿਰੇ ਲਾ ਲਈਏ, ਸਾਰਿਆਂ ਦਾ ਸਾਂਝਾ, ਤੇ ਫੇਰ ਬਾਅਦ ਚ ਦੂਜਾ ਵੇਖ ਲਾਂਗੇ।
ਹੂੰ
ਜਾਂ ਜੇ ਤੁਸੀਂ ਅੱਡੋ ਅੱਡ ਕਰਦੇ ਜੇ ਤੇ ਕਰੋ ਫਿਰ, ਆ ਜਿਹੜੇ ਭਰਾ ਆਪਣੇ ਕੋਲੋਂ ਡੀਜ਼ਲ ਲਿਆ ਰਹੇ, ਆਪਣੇ ਕੋਲੋਂ ਡੀਏਪੀ ਲਿਆ ਰਹੇ ਆ, ਆਪਣੇ ਕੋਲੋਂ ਬੀਜ ਲਿਆ ਕੇ ਪਾ ਰਹੇ ਆ, ਇਹਨਾਂ ਦੀ ਮਦਦ ਕਰ ਦਿਓ ਯਾਰ।
ਜੀ।
ਆਹੀ ਚਾਹੁੰਦਾ।
ਤਾਂ ਇਹ ਵੱਡੀ ਜਿਹੜੀ ਨੁਕਸਾਨ ਹੈ ਇਹਨਾਂ ਵੀਰਾਂ ਦਾ, ਜਦੋਂ ਅੱਜ ਤੋਂ 2 ਮਹੀਨੇ ਪਹਿਲਾਂ ਇਸ ਏਰੀਏ ਦੇ ਵਿੱਚ ਹੜ੍ਹ ਆਉਂਦਾ, ਤੁਹਾਨੂੰ ਕੈਮਰੇ ਦੀ ਅੱਖ ਨਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹੀ ਜਗ੍ਹਾ ਇੱਥੇ ਅਸੀਂ ਹੜ੍ਹਾਂ ਦੇ ਦੌਰਾਨ ਕਿਸ਼ਤੀਆਂ ਦੇ ਵਿੱਚ ਬਹਿ ਕੇ ਆਉਂਦੇ ਰਹੇ ਹਾਂ ਔਰ ਪਾਣੀ ਜਿਹੜਾ ਇੱਥੇ 7-7, 6-6 ਫੁੱਟ ਪਾਣੀ ਸੀਗਾ ਜ਼ਮੀਨਾਂ ਦੇ ਵਿੱਚ, ਉਹ ਲੱਗਦਾ ਨਹੀਂ ਸੀਗਾ ਕਿ ਇਹ ਜ਼ਮੀਨਾਂ ਨੇ, ਇਸ ਤਰ੍ਹਾਂ ਲੱਗਦਾ ਸੀ ਕਿ ਇਹ ਕੋਈ ਦਰਿਆ ਹੈਗਾ। ਇਹ ਉਹੀ ਜ਼ਮੀਨਾਂ ਨੇ ਹੜ੍ਹਾਂ ਦੀ ਸਮਾਪਤੀ ਤੋਂ ਬਾਅਦ ਦੇ ਵਿੱਚ ਇਹਨਾਂ ਵੀਰਾਂ ਦੇ ਵੱਲੋਂ ਆਪਣੇ ਵੱਲੋਂ ਖਰਚਾ ਕਰਕੇ ਇਹਨਾਂ ਜ਼ਮੀਨਾਂ ਦੀ ਸਾਫ਼ ਸਫਾਈ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਕਣਕ ਦੀ ਬਿਜਾਈ ਵੀ ਆਪ ਕਰ ਰਹੇ ਆ। ਜਿਹੜੇ ਡੀਜ਼ਲ ਇਹਨਾਂ ਵੀਰਾਂ ਤੱਕ ਨਹੀਂ ਪਹੁੰਚਿਆ, ਜਿਹੜੇ ਸਿੰਗਰ ਕਹਿੰਦੇ ਸੀਗੇ, ਜੋ ਉਹਨਾਂ ਦੇ ਕਹੀਆਂ ਹੋਈਆਂ ਗੱਲਾਂ, ਜਿਹੜੇ ਕਲਾਕਾਰਾਂ ਦੀਆਂ, ਜਿਹੜੇ ਸਿੰਗਰਾਂ ਦੀਆਂ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਸੀਗੀਆਂ ਕਿ ਕਿਸੇ ਸਿੰਗਰ ਨੇ 15 ਪਿੰਡ ਗੋਦ ਲੈ ਲਏ, ਕਿਸੇ ਸਿੰਗਰ ਨੇ 10 ਪਿੰਡ ਗੋਦ ਲੈ ਲਏ, ਕਿਸੇ ਸਿੰਗਰ ਨੇ 5 ਪਿੰਡ ਗੋਦ ਲੈ ਲਏ, ਪਰ ਗਰਾਊਂਡ ਲੈਵਲ ਤੇ ਉਹਨਾਂ ਗੱਲਾਂ ਦੀ ਸੱਚਾਈ ਜਿਹੜੀ ਹੈਗੀ ਆ ਉਹ ਜ਼ੀਰੋ ਹੈ। ਹਾਲਾਂਕਿ ਕਿਸੇ ਵੀ ਸਿੰਗਰ ਨੇ ਇੱਕ ਵੀ ਪਿੰਡ ਨੂੰ ਗੋਦ ਨਹੀਂ ਲਿਆ ਹੈਗਾ ਇਸ ਏਰੀਏ ਦੇ ਨੂੰ। ਇਸ ਏਰੀਏ ਦੇ 15 ਤੋਂ 16 ਪਿੰਡ ਆ ਔਰ ਕਿਸੇ ਵੀ ਸਿੰਗਰ ਨੇ ਗੋਦ ਨਹੀਂ ਲਿਆ ਪਿੰਡ। ਇਹਨਾਂ ਵੀਰਾਂ ਦਾ ਕਹਿਣਾ ਜੇ ਕਿਸੇ ਨੇ ਸਾਡੇ ਨੂੰ ਗੋਦ ਲਿਆ ਹੈਗਾ, ਜਾਂ ਤਾਂ ਸਾਡੀ ਆ ਕੇ ਇੱਥੇ ਬਾਂਹ ਫੜੋ, ਸਾਡੇ ਨਾਲ ਸਾਡੇ ਜ਼ਮੀਨਾਂ ਦੀ ਸਾਫ਼ ਸਫਾਈ ਕਰੋ, ਜਾਂ ਸਾਨੂੰ ਆਪਣੇ ਗੋਦ ਦੇ ਵਿੱਚੋਂ ਬਾਹਰ ਕੱਢ ਲਓ, ਅਸੀਂ ਆਪ ਹੀ ਕੰਮ ਕਰ ਲਵਾਂਗੇ। ਔਰ ਜਿਹੜੀਆਂ ਸੰਸਥਾਵਾਂ ਗੱਲ ਕਰਦੀਆਂ ਸੀਗੀਆਂ ਕਿ ਅਸੀਂ ਲੋਕਾਂ ਦੇ ਨਾਲ ਖੜੇ ਆ, ਉਹ ਟਰੈਕਟਰਾਂ ਦੀ ਸੱਚਾਈ ਆ ਉਹ ਵੀ ਜ਼ੀਰੋ ਆ। ਜੋ ਟਰੈਕਟਰ ਜਿਹੜੇ ਦਿੱਤੇ ਗਏ ਸੀਗੇ ਮਨਕੀਰਤ ਔਲਖ ਦੇ ਵੱਲੋਂ, ਉਹ ਟਰੈਕਟਰ ਇਹਨਾਂ ਲੋਕਾਂ ਕੋਲੇ ਇੱਕ ਵੀ ਨਹੀਂ ਪਹੁੰਚਿਆ ਹੈਗਾ ਗਰਾਊਂਡ ਜ਼ੀਰੋ ਤੇ। ਔਰ ਆਪਣੇ ਟਰੈਕਟਰਾਂ ਦੇ ਨਾਲ, ਆਪਣੇ ਸਾਧਨਾਂ ਦੇ ਨਾਲ ਇਹਨਾਂ 15 ਤੋਂ 16 ਪਿੰਡਾਂ ਦੀਆਂ ਸਾਂਝੀ ਕਮੇਟੀ ਬਣੀ ਹੋਈ ਆ। ਉਹ ਕਮੇਟੀ ਆ ਜਿਹੜੀ ਉਹ ਬੰਨ ਤੇ ਕੰਮ ਕਰ ਰਹੀ ਆ ਔਰ ਹਰ ਰੋਜ਼ ਦਾ 5 ਤੋਂ 6 ਲੱਖ ਰੁਪਇਆ ਖਰਚਾ ਆ ਰਿਹਾ। ਇਹਨਾਂ ਵੀਰਾਂ ਦੀ ਬੇਨਤੀ ਆ ਸੰਸਥਾਵਾਂ ਅੱਗੇ, ਚਾਹੇ ਉਹ ਖਾਲਸਾ ਏਡ ਦੀ ਗੱਲ ਹੋਵੇ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਉਹ ਇੱਥੇ ਲੱਗੇ ਹੋਏ ਆ, ਸੰਤ ਬਲਬੀਰ ਸਿੰਘ ਸੀਂਚੇਵਾਲ ਉਹਨਾਂ ਦੀ ਸੰਸਥਾ ਜਿਹੜੀ ਹੈਗੀ ਆ ਉਹ ਪਹਿਲੇ ਦਿਨ ਤੋਂ ਇੱਥੇ ਡਟੀ ਹੋਈ ਆ, ਸਰਕਾਰ ਦੇ ਨੁਮਾਇੰਦੇ ਵੀ ਉਹ ਹੈਗੇ ਆ, ਉਹ ਬੰਨ ਨੂੰ ਪੂਰਨ ਦਾ ਜਿਹੜਾ ਬੰਨ ਨੂੰ ਮਿੱਟੀ ਲਾਉਣ ਦਾ ਕੰਮ ਕਰ ਰਹੇ ਆ। ਔਰ ਵੱਡੀ ਬੇਨਤੀ ਇਹਨਾਂ ਲੋਕਾਂ ਦੀ ਹੈਗੀ ਆ ਕਿ ਨਾ ਤਾਂ ਕੋਈ ਸੰਸਥਾ ਬਾਅਦ 'ਚੋਂ ਪਹੁੰਚੀ ਆ ਇੱਥੇ, ਔਰ ਲੋਕਾਂ ਜੋ ਸੰਗਤ ਦਾ ਪੈਸਾ ਆਇਆ ਸੀਗਾ ਉਹ ਸੰਗਤ ਦੇ ਪੈਸੇ ਨਾਲ ਹੀ ਇਹਨਾਂ ਲੋਕਾਂ ਦੀ ਮਾੜੀ ਮੋਟੀ ਸੇਵਾ ਹੋ ਰਹੀ ਆ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।